ਅੱਜਕੱਲ ਮੈਂ ਹਾਂ ਤੇ ਅਸੁੰਦਰ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਬੀਤੇ ਦਿਨ ਸੁਖਵੀਰ ਸਿੰਘ ਬਾਦਲ ਨੂੰ ਲੈ ਕੇ ਕਈ ਰਾਜਨੀਤਿਕ ਨੇਤਾਵਾਂ ਦੇ ਵੱਲੋਂ ਆਪਣੇ ਵਿਚਾਰ ਸਾਂਝੇ ਗਏ ਤੇ ਇਸ ਵੇਲੇ ਇੱਕ ਵਾਰ ਫਿਰ ਵੱਡੀ ਖਬਰ ਸੁਖਵੀਰ ਬਾਦਲ ਨੂੰ ਲੈ ਕੇ ਸਾਹਮਣੇ ਆ ਰਹੀ ਹੈ ਕਿਉਂਕਿ ਬਾਗੀ ਧੜਿਆਂ ਦੇ ਵੱਲੋਂ ਲਗਾਤਾਰ ਹੁਣ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਜਦੋਂ ਤੋਂ ਉਹਨਾਂ ਨੂੰ ਧਾਰਮਿਕ ਸਜ਼ਾ ਲਗਾਈ ਗਈ ਹੈ ਜਿਸ ਤੋਂ ਬਾਅਦ ਹੁਣ ਅਕਾਲੀ ਵਿਧਾਇਕ ਮਹਿੰਦਰ ਸਿੰਘ ਗਰੇਵਾਲ ਵੀ ਭੜਕੇ ਨਜ਼ਰ ਆ ਰਹੇ ਨੇ ਉਹਨਾਂ ਨੇ ਕਿਹਾ ਕਿ ਹੁਣ ਸੁਖਵੀਰ ਬਾਦਲ ਤੋਂ ਬਿਨਾਂ ਜਿੱਤ ਕੇ ਵਿਖਾਓ ਕਿਉਂਕਿ ਲਗਾਤਾਰ ਬਾਗੀ ਧੜਿਆਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਤੋਂ ਸਿਫੇ ਦੀ ਮੰਗ ਕੀਤੀ ਜਾ ਰਹੀ ਹੈ ਕਿਤੇ ਨਾ ਕਿਤੇ આરોਪ ਲਗਾਏ ਜਾ ਰਹੇ ਨੇ ਬਾਗੀ ਧੜਿਆਂ ਦੇ ਉੱਪਰ ਕਿ ਅਕਾਲੀ ਦਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਮਹੇਸ਼ਿੰਦਰ ਗਰੇਵਾਲ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਸੁਣਦੇ ਹਾਂ ਸਰ ਮਿੱਤੇ ਦੇ ਨਹੀਂ ਬਬਲਵਿੰਦਰ ਸਿੰਘ ਹੁੰਦੜ ਜੀ ਨੂੰ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ ਹੈ 3 ਮਹੀਨੇ ਕਿਸ ਤਰ੍ਹਾਂ ਦੇਖਦੇ ਹੋ ਕਿ ਭਾਰਤ ਪਰਿਵਰਧਨ ਜਰੇ ਲਗਾਏ ਦੇਖੋ ਸ਼੍ਰੋਮਣੀ ਅਕਾਲੀ ਦਲ ਤੇ ਦੂਸਰੀਆਂ ਪੋਲੀਟੀਕਲ ਪਾਰਟੀਆਂ ਹਰ ਪੋਲੀਟੀਕਲ ਪਾਰਟੀ ਸਮੇ ਸਮੇਂ ਪ੍ਰਧਾਨ ਉਹਨਾਂ ਦੇ ਆਪਣੇ ਕਾਰਜਕਾਰੀ ਪ੍ਰਧਾਨ ਲਾਉਂਦੇ ਰਹੇ ਸ਼੍ਰੋਮਣੀ ਅਗਾਲੀ ਦਲ ਚ ਵੀ ਠੇਕੇਦਾਰ ਸਰਜਨ ਸਿੰਘ ਵੀ ਲੱਗੇ ਸੰਤਰਚੰਦ ਸਿੰਘ ਵੀ ਲੱਗੇ ਇੱਕ ਵਾਰੀ ਜੱਤੇਦਾਰ ਮੋਹਨ ਸਿੰਘ ਤੋੜ ਵੀ ਲੱਗੇ ਸੋ ਇਹ ਕਾਰਜਕਾਰੀ ਪ੍ਰਧਾਨ ਲਾਉਣਾ ਕੋਈ ਵੱਡੀ ਗੱਲ ਨਹੀਂ ਕੀ ਇਹ ਪ੍ਰਧਾਨ ਸਾਹਿਬ ਨੂੰ ਵਿਧਾਨਕ ਤੌਰ ਤੇ ਹੀ ਅਖਤਿਆਰਤ ਨੇ ਕਿ ਉਹ ਆਪਣੀ ਥਾਂ ਆਪਣੀਆਂ ਡਿਊਟੀਆਂ ਨਿਭਾਉਣ ਲਈ ਕਿਸੇ ਜ਼ਿੰਮੇਵਾਰੀ ਨਿਭਾਉਣ ਲਈ ਕਿਸੇ ਨੂੰ ਜ਼ਿੰਮੇਵਾਰੀ ਦੇ ਸਕਦੇ ਨੇ ਤੇ ਉਸ ਤਹਿਤ ਤੇ ਮੈਂ ਤਾਂ ਕਹਿੰਦਾ ਕਿ ਐਨਾ ਜਿਵੇਂ ਗੁਰੂ ਨਹੀਂ ਕੰਮ ਕਰਾਤਾ ਹੁੰਦਾ ਕਿ ਜੇ ਅੱਜ ਹੋਇਆ ਸੀ ਤਾਂ ਅੱਜ ਕਰਨਾ ਪੈਣਾ ਸੀ ਤੇ ਉਹਨਾਂ ਨੇ ਬੜਾ ਗੁਰੂ ਨੇ ਆਪ ਹੀ ਸਮੱਥ ਦੇ ਕੇ ਤੇ ਇੱਕ ਦਿਨ ਪਹਿਲਾਂ ਕਰਾਤਾ ਹੈ ਤੇ ਇਸ ਕਰਕੇ ਇਹਦੇ 'ਚ ਕੋਈ ਵੱਡੀ ਗੱਲ ਨਹੀਂ ਗਈ ਕੁੰਦਰ ਸਾਹਿਬ ਇਸ ਵੇਲੇ ਪਾਰਟੀ ਦੇ ਸਭ ਤੋਂ ਸੀਨੀਅਰ ਮੋਸਟ ਲੀਡਰ ਨੇ ਸਭ ਤੋਂ ਸੀਨੀਅਰ ਲੀਡਰ ਨੇ ਤੇ ਉਹਨਾਂ ਨੂੰ ਉਹਨਾਂ ਨੇ ਇਹ ਜ਼ਿੰਮੇਵਾਰੀ ਸੰਭੀ ਹੈ ਤੇ ਬੜੀ ਮੈਨੂੰ ਲੱਗਦਾ ਕਿ ਉਹ ਵਧੀਆ ਵਧੀਆ ਨਿਭਾਉਣਗੇ ਤੇ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜਾ ਲਖਾਇਆ ਲਾਨਿਆਂ ਨੂੰ ਉਹਦੇ ਬਾਰੇ ਦੇਖੋ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਇੱਕ ਮर्यादा ਇੱਕ ਉਹਨਾਂ ਦਾ ਸਿਧਾਂਤ ਹੈ ਉੱਥੇ ਜਾਦ ਵੀ ਕੋਈ ਧਾਰਮਿਕ ਵਗਿਆ ਹੁੰਦੀ ਹੈ ਕੋਈ ਸ਼ਿਕਾਇਤ ਕਰਦਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਉਹ ਸ਼ਿਕਾਇਤ ਦੀ ਪਰਚੋਲ ਕਰਕੇ ਨਿਰਣਾ ਕਰਦੇ ਆ ਕਿ ਕੀ ਬੰਦਾ ਜਿਹਦੇ ਵਿਰੁੱਧ ਉਹ ਸ਼ਿਕਾਇਤ ਕਰ ਰਹੇ ਨੇ ਉਹਦੇ ਉਲਟ ਕੋਈ ਤੱਤ ਹੈਗੇ ਉਹਨੂੰ ਬੁਲਾਉਣਾ ਚਾਹੀਦਾ ਨਹੀਂ ਬੁਲਾਉਣਾ ਚਾਹੀਦਾ ਜਾਦ ਇਹ ਅਕਾਲੀ ਦਲ ਚੋਂ ਕੱਢੇ ਹੋਏ ਲੋਕਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਸ਼ਿਕਾਇਤ ਦਿੱਤੀ ਜੀ ਕਿ ਜੋ ਉਹਨਾਂ ਨੇ ਕਿਹਾ ਕਿ ਸਾਥੋਂ ਵੀ ਗਲਤੀਆਂ ਹੋਈਆਂ ਨੇ ਤੇ ਸੁਖਵੀਰ ਸਿੰਘ ਬਾਦਲ ਦੇ ਪ੍ਰਧਾਨਗੀ ਦੇ ਦੌਰਾਨ ਹੋਈਆਂ ਨੇ ਤਾਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਹਿਬਾਨ ਨੇ ਫੈਸਲਾ ਕਰਕੇ ਉਦੋਂ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਤੋਂ ਉਹਨਾਂ ਦਾ ਸਪਸ਼ਟੀਕਰਨ ਮੰਗਿਆ ਸੀ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਬਹੁਤ ਹੀ ਨਿਮਰਤਾ ਸਾਇਤ ਇੱਕ ਵਧੀਆ ਸਿੱਖਣ ਦੇ ਨਾਤੇ ਗੁਰੂ ਦੀ ਭੈ ਤੇ ਅਦਬ ਤੇ ਆ ਸਤਿਕਾਰ ਕਰਦਿਆਂ ਹੋਏ ਆ ਸਾਰਿਆਂ ਭੁੱਲਾ ਜਿਹੜੀ ਆਪਣੀ ਝੋਲੀ ਚ ਪਵਾ ਕੇ ਆਪਣਾ ਜਵਾਬ ਦਿੱਤਾ ਸੀਗਾ ਤੇ ਸ੍ਰੀ ਅਕਾਲ ਤਖਸਾਲ ਸਾਹਿਬ ਅੱਜ ਜਰਤੇਦਾਰ ਸਾਹਿਬ ਨੇ ਉਹ ਜਵਾਬ ਨੂੰ ਵਿਚਾਰਦਿਆਂ ਹੋਇਆ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਉਹਦਾ ਇਹ ਹੈ ਜੀ ਇਹਨਾਂ ਨੂੰ ਇਹਦੀ ਵਗਿਆ ਦਾ ਦੋਸ਼ੀ ਹੈ ਤੋਂ ਇਸ ਕਰਕੇ ਉਹਨਾਂ ਨੂੰ ਕਿਹਾ ਹੈਗਾ ਕਿ ਉਹ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋ ਕੇ ਆਪਣੀ ਮਾਫੀ ਮੰਗਣ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਉਸ ਵੇਲੇ ਸਰਕਾਰ ਦੇ ਵਜ਼ੀਰ ਸੀਗੇ ਉਹ ਵੀ 15 ਦਿਨ ਦੇ ਅੰਦਰ ਅੰਦਰ ਆਪਣਾ ਜਵਾਬ ਦੇਣ। ਤੋਂ ਇਹ ਇੱਕ ਸ੍ਰੀ ਅਕਾਲ ਤਖਸਾਲ ਸਾਹਿਬ ਦੀ ਮਰਿਆਦਾ ਦਾ ਇਹ ਹਿੱਸਾ ਹੈਗਾ ਤੇ ਅੱਜ ਤੱਕ ਕਈ ਪ੍ਰਧਾਨ ਸਾਹਿਬ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਜਿਨ੍ਹਾਂ ਨੂੰ ਸ੍ਰੀ ਅਕਾਲ ਤਖਸਾਲ ਸਾਹਿਬ ਨੇ ਸਮੇਂ-ਸਮੇਂ ਗੁਲਾਕੇ ਧਾਰਮਿਕ ਸਲਾਹਾਂ ਦਿੱਤੀਆਂ ਨੇ ਭਾਵੇਂ ਸ਼੍ਰੀਮਾਨ ਮਾਸਟਰ ਕਾਰਾ ਸਿੰਘ ਹੋਣ ਯਾ ਹੋਰ ਦੂਸਰੇ ਪ੍ਰਧਾਨ ਹੋਣ ਉਹਨਾਂ ਨੂੰ ਦਿੱਤੀਆਂ ਨੇ ਕਿ ਉਹ ਪੇਸ਼ ਹੋ ਕੇ ਆਪਣੀਆਂ ਸਜਾਵਾਂ ਸੇਵਾਵਾਂ ਲੈਣਦੇ ਵੀ ਰਹੇ ਸੀ ਸਰ ਬਾਗੀ ਟੜਾ ਕਿਹਨਾਂ ਕਿਤੇ ਸਵਾਲ ਉਹਨਾਂ ਦੇ ਕੋਲ ਖੜੇ ਕੀਤੇ ਗਏ ਸੀ ਤੇ ਕੀ ਲੰਦਾ ਸਾਹਿਬ ਜਿਹੜਾ ਬਾਗੀ ਟੜੇ ਦੇ ਪੱਲੇ ਕੀ ਹੈ ਮੈਨੂੰ ਦੱਸਣਾ ਹੈ ਕਿ ਭਾਵੇਂ 7 ਜੀਰੋ ਵਾਲਾ ਲੋ 8 ਲਾ ਲੋ ਜਿੰਨਾ ਚਿਰ ਗੱਡੀ ਦੇ ਅੱਗੇ ਇੰਜਨ ਨਹੀਂ ਗਿਆ ਤੇ ਇਹ ਦੱਬੇ ਇੱਕ ਜੰਕ ਹੁੰਦੇ ਆ ਉਹ ਜੰਕ ਨੇ ਬਾਗੀਆਂ ਦੇ ਪੱਲੇ ਬਿਲਕੁਲ ਕੁਝ ਨਹੀਂ ਗਾ ਜੇ ਬਾਗੀਆਂ ਨੂੰ ਤਾਂ ਮੈਂ ਇੱਕੋ ਇੱਕ ਬੇਨਤੀ ਕਰਦਾ ਇਪਾ ਬਰਾਵੋ ਤੁਸੀਂ ਕਹਿੰਦੇ ਸੀ ਕਿ ਸੁਖਵੀਰ ਸਿੰਘ ਬਾਦਲ ਦੇ ਲੋਕ ਔਖੇ ਨੇ ਹੁਣ ਤੁਸੀਂ ਸੁਖਵੀਰ ਸਿੰਘ ਬਾਦਲ ਦਾ ਚਾਰਜ ਵੀ ਨਹੀਂ ਚੁਣਨਾ ਆਣੀ ਜਾਂ ਲੜ ਲਓ ਲੱਗ ਜੂ ਪਤਾ ਕਿੰਨੇ ਪਾਣੀ ਚ ਜੇ ਮੂੰਹ ਤੋਂ ਮੱਖੀ ਉਡਾਉਣ ਵਾਲਾ ਲੱਭ ਗਿਆ ਤਾਂ ਮੈਨੂੰ ਫੜ ਲੈਣਾ ਉਹਨਾਂ ਨੂੰ ਕੌਣ ਜਾਣਦਾ ਕ੍ਰੈਡੀਬਿਲਟੀ ਯਾਨੀ ਕਿ ਉਹਨਾਂ ਨੇ ਜਿੰਨੇ ਪੰਥਕ ਗੁਨਾਹ ਉਹਨਾਂ ਨੇ ਕੀਤੇ ਆ ਜਿੰਨੀਆਂ ਗਲਤੀਆਂ ਉਹਨਾਂ ਨੇ ਕੀਤੀਆਂ ਨੇ ਮੈਂ ਸਮਝਦਾ ਕਿ ਆ ਹੁਣ ਜਿਹੜਾ ਅਜ ਸਿੰਘ ਸਾਹਿਬ ਨੇ ਹੁਕਮ ਦਿੱਤਾ ਉਹਦੇ ਵਿੱਚ परਮੇਂਦਰ ਸਿੰਘ ਢੀਂਡ ਸਾਹਿਬ ਵੇਲੇ ਮੰਤਰੀ ਸੀ ਉਹਨੂੰ ਵੀ ਵਿੱਚ ਸਾਫਤ ਹੋ ਗਿਆ ਸਰਜੀਤ ਸਿੰਘ ਰਖੜਾ ਵੀ ਉਹਨਾਂ ਚ ਆ ਗਿਆ ਸਰਦਾਰ ਸਕੰਦਰ ਸਿੰਘ ਮਲੂਕਾ ਵੀ ਉਹਨਾਂ ਚ ਆ ਗਿਆ ਤੇ ਫਿਰ ਕੱਲਾ ਦੋਸ਼ੀ ਸੁਖਵੀਰ ਸਿੰਘ ਨੂੰ ਢਾ ਕੇ ਉਹ ਕਹਿ ਦੇਣਗੇ ਤੁਸੀਂ ਸਾਹ پاک ਸਾਫ ਹੋ ਗਏ ਉਹਨਾਂ ਨੇ ਅੱਜ ਕਹਿ ਲਿਆ ਕਿ ਜਿਹੜੇ ਉਸ ਵੇਲੇ ਦੇ ਮੰਤਰੀ ਸੀ ਤੇ ਸਿੱਖੀ 'ਚ ਯਕੀਨ ਰੱਖਦੇ ਨੇ ਉਹਨਾਂ ਨੂੰ ਵੀ ਆਪਣੇ ਸਟੈਂਡ ਸਪਸ਼ਟੀਕਰਨ ਕਰਨੇ ਪੈਣਗੇ ਉਹਨਾਂ ਦੇ ਵੀ ਕਰਨੇ ਪੈਣਗੇ ਸੋ ਮੈਂ ਇਸ ਗੱਲ ਕਰਕੇ ਕਹਿੰਦਾ ਬਾਕੀ ਧੜੇ ਵਾਲੇ ਤਾਂ RAMrej ਨੂੰ ਤੋਂ ਵੋਟਾਂ ਲੈਂਦੇ ਰਹੇ ਨੇ 2017 ਜਦ ਬੇਦਵੀ ਤੋਂ ਬਾਅਦ ਚੰਨੂ ਮਾਜਰਾ ਸਾਹਿਬ ਤੇ ਉਹਨਾਂ ਦਾ ਬੇਟਾ ਬਾਈ ਨੰਬਰ ਫਾਟਕ ਉੱਥੇ ਪਟਿਆਲੇ ਜਿੱਥੇ ਉਹਨਾਂ ਦੇ ਪੋਲੀਟੀਕਲ ਵਿੰਗ ਦੇ ਇੰਚਾਰਜ ਆਏ ਨੇ ਸਪੋਰਟ ਡਿclare ਕਰਨ ਲਈ ਉੱਥੇ ਸਟੇਜ ਤੇ ਨਾਲ ਨਹੀਂ ਸੀ ਬੱਲੂ ਸਟੇਜ ਚਲਾਉਂਦਾ ਸੀ ਕਿ ਕਹਿੰਨ ਚੰਨੂ ਮਾਜਰਾ ਸਾਹਿਬ ਕਿ ਨਹੀਂ ਗਏ ਰਾਤ ਨੂੰ ਅੱਧੀ ਰਾਤ 12 ਵਜੇ ਮੀਟਿੰਗ ਕਿਉਂ ਕੀਤੀ ਹੁਣ ਉਹ ਕੱਲ ਕਿਸੇ ਪ੍ਰੈਸ ਵਾਲੇ ਨੂੰ ਕਹਿੰਦਾ ਮੈਨੂੰ ਸੁਖਵੀਰ ਜੀ ਨੇ ਭੇਜਿਆ ਸੀ ਬੜਾ ਕਾਗਿਆਕਾਰ ਸੀ ਯਾਰ ਤੂੰ ਸੁਖਵੀਰ ਜੀ ਦਾ ਜੇ ਇੰਨਾ ਕਾਗਿਆਕਾਰ ਸੀ ਹੁਣ ਕਿਉਂ ਭੱਜਿਆ ਫਿਰ ਸੁਖਵੀਰ ਜੀ ਦਾ ਅਪਰਚਿਓਨਿਸਟ ਉਹ ਕਹਿੰਦੇ ਆ ਫੇਰ ਕਹਿੰਦੇ ਮੈਨੂੰ ਬੜੀ ਹੈਰਾਨੀ ਦੀ ਗੱਲ ਲਗੀ ਕਹਿੰਦੇ ਚੰਨੂ ਮਾਇਰਾ ਸਾਹਿਬ ਕਹਿੰਦੇ ਅਸੀਂ ਪਿਓ ਪੁੱਤ ਨੇ ਟਿਕਟ ਤਾਂ ਲਈ ਆ ਮੈਂ ਐਨਐਸਸੀ 2 ਵਾਰੀ ਕੈਦ ਕੱਟੀ ਹੈ ਉਹ ਯਾਰ ਤੂੰ ਸਾਲ ਨਹੀਂ 2 ਸਾਲ ਕੱਟੀ ਹੋਣੀ ਤੂੰ 2 ਸਾਲ ਬਾਅਦ 2 ਭਾਲਦਾ ਤੇ ਬਾਦਲ ਸਾਹਿਬ ਨੇ ਤਾਂ 18 ਸਾਲ ਕੱਟੀ ਹੈ ਤੇ ਜੋ ਉਹਨਾਂ ਦੇ ਬੇਟਾ ਤੇ ਨੋ ਬਣ ਗਏ ਤਾਂ ਉਹਨਾਂ ਦਾ ਕੀ ਕਿਣਾ ਹੋ ਗਿਆ ਦੱਸ ਮੇਰਾ ਮਤਲਬ ਦੂਸਰੇ ਨੂੰ ਉਂਗਲ ਕਰਕੇ ਚਿੱਕੜ ਛੁੱਟਣਾ ਇਹਨਾਂ ਦਾ ਇੱਕ ਸੁਭਾਅ ਬਣ ਗਿਆ ਉਹਨਾਂ ਦੇ ਪੱਲੇ ਕੱਖ ਨਹੀਂ ਹੈ ਬਾਕੀ ਆ ਨਹੀਂ ਤਾਂ ਗੱਲ ਹੀ ਨਾ ਕਰਿਆ ਕਰੋ ਉਹ ਤਾਂ ਵਿਲੇ ਨੇ ਆ ਬੀਬੀ ਜੀ ਕੋਲ ਨੇ ਵੀ ਸਵਾਲ ਚੁੱਕੇ ਨੇ ਜੀ ਉਹ ਤਾਂ ਨੇ ਕੀ ਬੀਬੀ ਜੀ ਨੂੰ ਮੈਂ ਬਹੁਤ ਨਿਮਰਤਾ ਨਾਲ ਕਹਿਣਾ ਕਿ ਨਾ ਮੈਂ ਬੀਬੀ ਨਾਲ ਕਦੇ ਬਹਿ ਸੀ ਨਹੀਂ ਕਰਦਾ ਹੁੰਦਾ ਕਿ ਬੀਬੀ ਜੀ ਤੁਸੀਂ ਡੇਰੇ ਦੇ ਮਾਲਕ ਵੀ ਹੋ ਤੁਸੀਂ ਲੀਡਰ ਵੀ ਹੋ ਤੁਸੀਂ ਲੀਡਰ ਵੀ ਹੋ ਤੁਸੀਂ ਡੇਰੇ ਦੇ ਮਾਲਕ ਵੀ ਹੋ ਤੁਸੀਂ ਪਲਾਤੀ ਸੀਟ ਜਿੱਤ ਕੇ ਦਿਖਾ ਦਿਓ ਜੇ ਜਮਾਨਤ ਨਾਲ ਜਬ ਤੋ ਇਹ ਕਹਿ ਦੇਣਾ ਹੁਣ ਤਾਂ ਸੁਖਵੀਰ ਤੋਂ ਲਹਿਦਾ ਲੜ ਲਓ ਹੁਣ ਚੋਣ ਤੁਹਾਡੇ ਪੱਲੇ ਕੀ ਹੈ ਅਕਾਲੀ ਦਲ ਦੀ ਗੱਡੀ ਤੇ ਚੜ ਕੇ ਲੀਡਰ ਬਣ ਕੇ ਹੁਣ ਅਕਾਲੀ ਦਲ ਦੀ ਗੱਡੀ ਦਾ ਟਾਇਰ ਪੈਂਚਰ ਕਰਨ ਨੂੰ ਫਿਰਦੇ ਉਹ ਨਹੀਂ ਹੋਣਾ ਤੁਹਾਡੇ ਅੱਗੇ। ਦੇਖੋ ਕੰਗਣਾ ਦਾ ਜਿਹੜਾ ਹੈਗਾ ਨਾ ਤੌਰ ਤਰੀਕਾ ਉਹਨੂੰ ਆਪਣਾ ਤੌਰ ਤਰੀਕਾ ਸੁਧਾਰਨਾ ਪਊਗਾ। ਉਹਨੂੰ ਗੱਲ ਲਾ ਕੇ ਗੱਲ ਕਰਨ ਦੀ ਆਦਤ ਹੈ। ਉਹਨੂੰ ਮੇਰਾ ਖਿਆਲ ਹੈ ਇੰਨਾ ਮੁੱਦਿਆਂ ਦੀ ਗੰਭੀਰਤਾ ਹੀ ਨਹੀਂ ਪਤਾ ਜਿਹਦੇ ਬਾਰੇ ਉਹ ਬੋਲੀ ਜਾਂਦੀ ਹੈ। ਉਹਨੂੰ ਇੰਨਾ ਮੁੱਦਿਆਂ ਦੀ ਗੰਭੀਰਤਾ ਸਮਝਣੀ ਚਾਹੀਦੀ ਹੈ। ਕਿ ਪੰਥਕ ਸਫਾ ਵਿੱਚ ਜਿਹੜੀ ਐਮਰਜੈਂਸੀ ਐਮਰਜੈਂਸੀ ਹੋ ਦਰਬਾਰ ਹੁਣੀਆਂ ਕੁਰਬਾਨੀਆਂ ਸੰਜਰਨੈਲ ਸਿੰਘ ਵੱਲੋਂ ਨਵਾਈਆਂ ਪੰਥਕ ਸੇਵਾਵਾਂ ਨੂੰ ਉਹ ਆਪਣਾ ਇੱਕ ਰੋਜ਼ਦਾ ਰੁਟੀਨ ਦਾ ਮੈਂ ਆਪਣਾ ਕੰਮ ਸਮਝੀ ਦੀ ਪੋਲੀਟੀਕਲ ਉਹਨੂੰ ਮੈਂ ਇਹ ਸਲਾਹ ਦਿੰਦਾ ਕਿ ਵਿਵਾਦ ਤੋਂ ਐਮਪੀ ਬਣੀ ਹੈ ਹਿਮਾਚਲ ਚ ਹਿਮਾਚਲ ਦੇ ਮੁੱਦੇ ਦੀ ਗੱਲ ਕਰਿਆ ਕਰ ਤੂੰ ਸਿੱਖਾਂ ਦੇ ਪੰਜਾਬ ਦੇ ਕਿਰਸਾਨੀ ਦੇ ਮੁੱਦੇ ਆ ਤੇਰਾ ਬੋਲਿਆ ਕਰ ਨਾਲੇ ਆਪ ਮਰੇਗੀ ਨਾਲੇ ਪਾਰਟੀ ਨੂੰ ਕਰਵਾਏਗੀ ਤੇਰੇ ਤੈਨੂੰ ਇੰਨੀ